ਲੋ ਬਾਈ, ਮੀਂਹ ਚੰਗਾ ਪੈ ਗਿਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਮਾਸੜ, ਆਹ ਕਿਹੜੀ ਲਾਈਨ ਵਾਲੀ ਹੈ?
ਹਾਂ ਬਸ ਤਾਂ ਹੋਰ ਤਾਂ ਰਸਤਾ ਹੀ ਤਾਂ ਰੱਖਿਆ ਮੈਨੂੰ ਉਹਨੂੰ ਦੱਸ।
ਨਹੀਂ ਮਾਸੜ, ਮੈਂ ਨਾ ਅੱਗੇ ਤਾਂ ਰਾਹ ਬਣ ਜਾਂਦਾ, ਮੈਂ ਜਬੀ ਲੱਗ ਗਿਆ ਤਾਂ ਹੁਣ ਤਾਂ ਕਰਕੇ ਦੋ ਕਿਆਰੇ ਤਿਆਰ ਹੋ ਗਏ।
ਮੈਂ ਤੈਨੂੰ ਉਹੀ ਕਹਿੰਦਾ, ਹੁਣ ਤੂੰ ਦੱਸ ਇੱਥੇ ਤੈਂ ਪੰਡਾ ਲੱਦਣੀਆਂ ਪਹੀ ਕਿੱਧਰ ਨੂੰ ਲੱਦਣੀਆਂ?
ਨਹੀਂ ਨਹੀਂ, ਮੈਂ ਤਾਂ ਰੇੜ ਇੱਧਰ ਖੜਾਉਣਾ।
ਅੱਛਾ, ਇੱਧਰ ਹੁੰਦਾ ਰਸਤਾ ਤੇਰਾ ਇੱਧਰ ਨੂੰ ਦਾ ਸਹੀ ਆਸ ਨੇੜੇ ਹੈ।
ਹਾਂ ਹਾਂ, ਮੈਂ ਕਿਹਾ ਵੱਢ ਲਈਏ ਬਾਈ ਦੋ ਤਿੰਨ ਦਿਨ, ਹਲਾ ਹਲਾ ਦੱਸੀ ਹੋਈ ਆ।
ਹਾਂ, ਮੈਂ ਵੀ ਕੱਦਾ ਵੱਢ ਕੇ ਰੱਖਿਆ ਕਾ ਪਹਿਲਾਂ ਕਿਣੇ ਚ ਕਰਨ ਲੱਗ ਜਾਂਦੀਆਂ ਮਹਾਨ ਅੱਛਾ,
ਅੱਛਾ, ਪਹਿਲਾਂ ਮੈਂ ਬੂਟੇ ਲਾ ਕੇ ਆਇਆ ਉੱਥੇ ਪੱਚੀ ਛੱਬੀ ਕੁ। ਮੈਂ ਮੀਂਹ ਦਾ ਫਾਇਦਾ ਰੇ।
ਤੈਂ ਕਿਹਦੇ ਚ ਉੱਪਰਲੀ ਹੱਥੀ ਲਾਏ?
ਨਾ ਨਾ, ਇੱਧਰ ਲਾਏ ਆ ਸੜਕ ਕਿੰਨੀ।
ਅੱਛਾ, ਕਹੀ ਦੇ ਨਾਲ ਨਾਲ ਲਾਏ।
ਹਾਂ, ਆਪਣੇ ਵਾਲੀ ਚ।
ਠੀਕ ਹੈ।
ਕਿਆ ਕਹਿੰਦਾ ਮਸਣ ਮੌਸਮ ਬਾਕੀ?
ਮੌਸਮ ਦਾ ਬਸ ਤਿਆਰ ਆ ਹੁਣ।
ਹਾਂ, ਤਿਆਰੀ ਆ
ਚਾਰ ਵਜੇ ਤੱਕ ਕਹਿੰਦਾ ਖੋਲ ਦੇਣਾ ਫਾਟਕ ਵਾਹਵੇ ਸਾਰੇ ਬੰਦ, ਪਰਸੋਂ ਨੂੰ ਸ਼ਾਮ ਨੂੰ ਕਰਨਾ ਕਹਿੰਦਾ।
ਬੰਦ ਕਰ ਕਰਨ। ਅੱਛਾ, ਛੇਤੀ ਉਹ ਕਰ ਲਵੇ।
ਹੂੰ, ਛੇਤੀ ਉਹ ਕਰੂਗਾ ਹੁਣ, ਦੱਸਿਆ ਵਾ ਤਿੰਨ ਦਿਨ ਆ, ਦੇਖੀ ਜਾਂਦੀ ਹੈ।
ਹੈ ਤਿੰਨ ਵਜੇ ਤੇ ਆ ਅਸਲੀ।
ਹੁਣ ਮੈਨੂੰ ਬਾਈ ਦਾ ਪਾਕਿਸਤਾਨ ਤੇ ਆਇਆ ਦਾ ਫੋਨ, ਉਹਨਾਂ ਰਿਕਾਰਡਿੰਗ ਭੇਜੀ ਸੀ, ਕਹਿੰਦਾ ਵੀ ਸਾਡੇ ਮੀਂਹ ਪੈ ਰਿਹਾ ਪੂਰਾ।
ਹੂੰ, ਪਾਕਿਸਤਾਨ ਪਾਕਿਸਤਾਨ ਦਾ ਪਰਸੋਂ ਚੌਥੇ ਹੀ ਪੈ ਲਿਆ ਉੱਥੇ ਨਾ ਬਾਈ, ਆਪਣੀ ਮੈਚ ਚੱਲਦੇ ਆ, ਉਹ ਹੋਇਆ ਨਹੀਂ ਪਰਸੋਂ ਚੌਥੇ ਮੈਚ, ਬਹੁਤ ਮੀਂਹ ਪਿਆ।
ਹਾਂ ਹੂੰ ਅੱਛਾ, ਮੈਨੂੰ ਹੁਣ ਆਇਆ ਤਾਂ ਰਾਹੁਲ ਸ਼ਰਾਰਤ ਬਾਈ ਦਾ।
ਉਹ ਉਹ ਤਾਂ ਮੇਰੇ ਸ਼ਾਇਦ ਕਰਾਚੀ 'ਚ, ਕਰਾਚੀ 'ਚ ਤਾਂ ਮੈਚ, ਉੱਥੇ ਮੀਂਹ ਪਿਆ।
ਹਾਂ ਅੱਛਾ, ਕਹਿੰਦੇ ਉਹ ਕਹਿੰਦਾ ਸਾਡੇ ਅੱਜ ਮੀਂਹ ਪੈਂਦਾ। ਮੈਂ ਸਾਡੇ ਵੀ ਤਿਆਰੀ ਆ ਬਸ ਪੈਣ ਦੀ।
ਅੱਛਾ,
ਮੈਂ ਕੱਖ ਕੰਡਾ ਅਸੀਂ ਕਰੀ ਬੈਠੇ ਆ, ਅਸੀਂ ਤੇ ਡੀਕਦੇ ਆ ਬਈ ਹਲੇ ਹੈ ਲੇਟ ਮੀਂਹ ਵਾਲਾ।
ਹੂੰ ਹੂੰ ਅੱਛਾ,
ਜੇ ਹੁਣ ਹਰੇਕ ਕਹਿੰਦਾ ਵੀ ਕਣਕਾਂ ਨੂੰ ਪਾਣੀ ਚਾਹੀਦਾ, ਪਾਣੀ ਤਾਂ ਚਾਹੀਦਾ, ਪਰ ਇਹਨੇ ਉਹ ਖਰਾਬ ਕਰ ਦੇਣਾ ਹਨਾ, ਸਿੱਧਾ ਪੱਧਰਾ ਪੈ ਲਵੇ।
ਬਾਹਰ ਸਿੱਧਾ ਪੱਧਰਾ ਪੈ ਲਵੇ, ਪਰ ਲੱਗਦਾ ਨਹੀਂ ਜਿਹੜੇ ਹਿਸਾਬ ਨਾਲ ਹਵਾ ਨਾਲ।
ਅੱਜ ਅਖਬਾਰ ਵਿੱਚ ਦੱਸਿਆ ਵਾ ਗਰਜ ਚਮਕ ਨਾਲ ਮੀਂਹ ਪੈਣਾ ਪਰ ਤੇਰੇ ਗੜੇ ਪੈਣ ਦੀ ਸੰਭਾਵਨਾ
ਹਾਂ ਹੂੰ ਹੂੰ ਮੈਂ ਹੁਣ ਮੈਨੂੰ ਐ ਦੱਸ, ਮੇਰੇ ਰੌਤਾਂ ਵੀ ਬਹੁਤ ਆ ਸਰੋਂ ਯਾਰ।
ਇਹਦੇ ਵਿੱਚ।
ਹੋਰ ਵਕੀਰਾ ਵਕੀਰਾਂ ਨੇ ਕਰਿਆ ਹੀ ਨਹੀਂ ਕੁਛ।
ਨਹੀਂ ਵਕੀਲਾਂ ਨੂੰ ਸਰੋਂ ਨਹੀਂ ਮਾਰੀ ਤੇਰੀ ਆਹ ਤਾਂ ਸਰੋਂ ਕੁਛ ਨਹੀਂ ਹੈਗੀ ਆ, ਤਾਂ ਚੱਕਦੀ ਯਾਰ।
ਹਾਂ, ਸਰੋਂ ਨਹੀਂ ਮਾਰੀ। ਮੈਂ ਪਹਿਲਾਂ ਵੀ ਚੱਕੀ ਆ, ਫਿਰ ਰਹਿ ਗਈ ਵਿੱਚ ਐਕਣੀ ਮੇਰੇ ਉੱਥੇ ਆ।
ਹਾਂ ਕੋਈ ਨਾ, ਤਾਂ ਚੱਕਦੇ ਆ ਹੁਣ। ਹੁਣ ਬੋਦਾ ਦੇ ਕੰਮ ਥੱਲੇ ਤੇ ਨਾ ਉੱਪਰ ਹੱਥ ਪਾ ਕੇ ਖਿੱਚੀ ਜਾਣ ਜੜ ਤੇ ਆਈ ਜਾਣ।
ਮੈਂ ਆ ਤਾਂ ਚੱਲ ਕਣਕ ਨਾਰਮਲ ਆ ਆਪਣੀ, ਇੱਥੇ ਤਾਂ ਹੋ ਜਾਊਗਾ।
ਹਾਂ
ਰੌਤਾਂ ਦਾ ਜਿਵੇਂ ਜਾਂਦਾ ਨਾ, ਤੜਕ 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 ਟੁੱਟਦੀ ਜਾਂਦੀ ਆ। ਉਹ ਭਾਰੀ ਬਹੁਤ ਆ ਕਣਕ ਉੱਥੇ, ਆ ਤਾਂ ਹਲਕੀ ਬਹੁਤ ਆ, ਇੱਥੇ ਤਾਂ ਹੋ ਜੂ।
ਐ ਕਾਹਤੇ ਨਹੀਂ ਸਿਆੜਾਂ ਵੀ ਚੱਲ ਤਾਂ ਆਪਣੀ ਸਿਆੜ ਦੇ ਕਿੰਨੇ ਚੱਲੀ।
ਇੰਨੇ ਨਹੀਂ ਉੱਚੀ ਆ ਉਹ।
ਉੱਥੇ ਕਿਹੜਾ ਬੀਜ ਹੈ ਤੇਰਾ?
ਉੱਥੇ ਹੈਗਾ ਪਤਾ ਨਹੀਂ ਅੱਠ ਸੌ ਛੱਬੀ, ਅੱਠ ਸੌ ਛੱਬੀ।
ਅੱਠ ਸੌ ਛੱਬੀ, ਅੱਠ ਸੌ ਛੱਬੀ ਆਪਣੇ ਯਾਰ ਸੋਹਣਾ ਵਧਿਆ ਵਾ।
ਹੂੰ
ਮੈਨੂੰ ਇੱਕ ਦੋ ਵੀਰਾਂ ਦੇ ਫੋਨ ਵੀ ਆਇਆ, ਉਹ ਕਹਿੰਦੇ ਸਾਡੇ ਘੱਟ ਆ ਮਾਸੜ ਵਧਿਆ ਵਾ ਵੀ ਤੁਹਾਡੇ ਕਿਹਾ ਅੱਠ ਸੌ ਛੱਬੀ।
ਹੂੰ ਨਹੀਂ ਭਾਈ, ਉੱਥੇ ਤਾਂ ਮੇਰੇ ਤੁਹਾਨੂੰ ਮੈਂ ਵੀ ਦਿਖਾਊਂਗਾ ਅਗਲੀ ਵੀਡੀਓ 'ਚ, ਉੱਥੇ ਦੀ ਉਹ ਬਣਾਊਂਗਾ।
ਹਾਂ ਅੱਠ ਸੌ ਛੱਬੀ ਪਿਛਲੇ ਸਾਲ ਵੀ ਸਾਡੇ ਬਹੁਤ ਵਧੀਆ ਵਧਾ ਆ।
ਹੂੰ
ਫਿਰ ਬੀਜਾਂ ਦਾ ਫਰਕ ਹੋਊਗਾ, ਬੀਜ ਦੋ ਹੋਣੇ ਆ। ਮੈਂ ਹੁਣ ਕੱਲ ਕਣਕ ਗੇਰ ਕੇ ਆਇਆ ਢੋਲ ਵਿੱਚ ਕੱਢ ਕੇ।
ਹੂੰ ਆਹੋ। ਹੂੰ
ਅੱਗੇ ਉਹ ਢੋਲ ਦੇ ਵਿੱਚ ਕਣਕ ਪਹਿਲਾਂ ਪਾਉਂਦੇ ਆ, ਕਈ ਵਾਰ ਤਾਂ ਬਰੀਕ ਰਹਿ ਜਾਂਦੀ ਸੀ।
ਹੂੰ
ਚੱਲ ਜਾਂ ਤਿੰਨ ਸੌ ਤਿੰਨ ਬੀਜ ਮੈਂ ਪਾਇਆ ਪਹਿਲਾਂ, ਉਹ ਪੰਜ ਕੁਇੰਟਲ ਹੀ ਪੈਂਦਾ ਪੰਜ ਵਾਲੇ ਢੋਲ 'ਚ, ਦਸ ਕਿੱਲੋ ਘੱਟ ਨਿਕਲਦਾ ਰਿਹਾ, ਚਾਰ ਨੱਬੇ ਨਿਕਲਦਾ ਰਿਹਾ।
ਹੂੰ ਠੀਕ ਆ। ਹੂੰ
ਹੁਣ ਉਹਦੇ 'ਚ ਪਾਈ ਵੀ ਅੱਠ ਸੌ ਛੱਬੀ ਥ੍ਰੈਸ਼ਰ ਕੱਢੀ ਵੀ ਜੱਗੇ ਨੇ ਕੱਢੀ ਤੀ, ਵੀ ਉਹ ਦੇਖ ਲਿਆ, ਕੱਲ ਹੋਈ ਹੈ ਪੰਜ ਕੁਆਂਟਲ ਇਕਤਾਲੀ ਕਿਲੋ, ਵੱਧ ਗਈ।
ਹੂੰ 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 ਵੱਧ ਗਈ।
ਇਹਦਾ ਮਤਲਬ ਵਜਨ ਦਿੰਦੀ ਹੈ, ਕੁਆਲਿਟੀ ਫਰਕ ਹੈ।
ਵਜਨ ਆ, ਕੁਆਲਿਟੀ ਫਰਕ ਆ। ਹੂੰ ਹੂੰ
ਬੇਰਾਂ ਵਰਗੇ ਦਾਣੇ ਦੇ ਮੋਟੇ ਦੇ ਇੱਕ ਦਾਣੇ ਦਾ ਇੱਕ ਪੰਜਾਹ ਕਿਲੋ ਵੱਧੀ ਪਈ ਹੈ ਉਹੀ ਢੋਲ 'ਚ, ਵਜਨ 'ਚ ਫਰਕ ਹੈ ਇਹਦਾ ਮਤਲਬ।
ਦੇਖ ਲੈ, ਦਸ ਕਿੱਲੋ ਦਾ ਫਰਕ ਪੈਂਦਾ ਗਿਆ ਕੁਇੰਟਲ ਮਗਰ।
ਜਾਂ ਕਣਕ ਨਿਕਲੀ ਨੇ ਜਾਂ ਕੱਢੇ ਨੇ, ਜਦੇ ਪਤਾ ਲੱਗਦਾ ਸੀ ਵਜਨ ਹੈਗਾ ਇਹਨਾਂ ਵਿੱਚ।
ਹੂੰ
ਕਿਉਂ ਅਸੀਂ ਜਦ ਵੀ ਦੱਸਿਆ ਗਏ ਗੈਸ ਲਾਇਆ ਹੈ, ਮੈਂ ਤਾਂ ਗੇਰ ਗਿਆ ਸਤਾਈ ਸੌ ਨੂੰ, ਪਹਿਲਾਂ ਅਠਾਈ ਸੌ ਨੂੰ ਕਹਿੰਦੇ ਤੇ ਅਠਾਈ ਸੌ ਨੂੰ ਵਿਕ ਜਾਣੀ ਤੀ ਇਹ।
ਕਿਆ ਅਠਾਈ ਸੌ ਰੇਟ ਆ ਕਿ ਸਤਾਈ ਸੌ? ਅੱਛਾ। ਹੂੰ ਹੂੰ
ਹੁਣ ਤੈਨੂੰ ਪਤਾ ਵੀ ਥੋੜ੍ਹਾ ਜਿਹਾ ਜਾਂ ਕੋਈ ਚੀਜ਼ ਦਾ ਸੀਜ਼ਨ ਚੱਲ ਪੈਂਦਾ ਫਿਰ ਘਟ ਜਾਂਦਾ।
ਘਟ ਜਾਂਦੀ ਆ ਬਿਲਕੁਲ।
ਹੁਣ ਇਹ ਤਾਜ਼ੀ ਜੋ ਮਿਲ ਕੇ ਹਟੀ ਹੈ,
ਬਾਈ ਕੋ ਮਿਲੀ ਹੁਣ ਮਾਸੜ ਦੇ ਕਹਿਣ ਦਾ ਮਤਲਬ ਆ ਵੀ ਇਹ ਡੀਪੂਆਂ ਚ ਆ ਲਈ।
ਜਿਹੜੀ ਡੀਪੂਆਂ 'ਚ ਆਈ ਫ੍ਰੀ ਵਾਲੀ, ਉਹ ਤਾਜ਼ੀ ਜੀ ਮਿਲ ਕੇ ਹਟੀ ਸੀ, ਉਹਦੇ ਕਰਕੇ ਫਿਰ ਆਟੇ ਵਾਲਾ ਗਾਹ ਘਟ ਜਾਂਦਾ, ਫਿਰ ਇੱਧਰ ਵੀ ਸੌ ਰੁਪਇਆ ਘਟ ਜਾਂਦਾ।
ਹਾਂ, ਘਟ ਜਾਂਦਾ, ਘਟ ਜਾਂਦਾ। ਹਾਂ ਬਿਲਕੁਲ।
ਹਾਂ, ਜਿਹੜੀ ਇੰਨੀ ਤਾਂ ਇਹ ਜਿਹੜੀ ਸਤਾਈ ਸੌ ਰੁਪਏ ਨੂੰ ਤਾਂ ਨਾ ਇਹਨਾਂ ਨੇ ਫੈਕਟਰੀ ਵਾਲਿਆਂ ਲੈ ਲਈ, ਜਿਹੜੀ ਕਣਕ ਉਹਦੇ 'ਚ ਪੈਂਦੀ ਫੀਡ 'ਚ।
ਹੂੰ ਮਾਸੜ ਚਾਰ ਪੰਜ ਦਿਨ ਹੋ ਗਏ ਬੀਜੀ ਨੂੰ, ਮੀਂਹ ਦਾ ਕੋਈ ਚੱਕਰ ਤਾਂ ਨਹੀਂ ਪੈਂਦਾ ਉਹਨੂੰ?
ਹਾਂ, ਨਾ ਨਾ ਮੀਂਹ ਤਾਂ ਹੁਣ ਵਧੀਆ ਸੌਂਕਾ ਸਭ ਨਿਕਲੇ ਆਉਣੇ ਹੁਣ ਤੇਰੀ, ਮੈਂ ਕਹਿੰਦਾ ਬਰਾਬਰ ਆਉਣੇ ਵਾਲੀ ਹੋਈ ਬਣੀ ਹੈ।
ਜਿਹੜੇ ਉੱਪਰ ਉੱਪਰ ਦਾਣੇ ਥੱਲੇ ਵੜ ਜਾਊਗਾ ਵੀ ਤੂੰ ਹੀ ਤੁਰ ਪਈ ਹੋਊਗੀ।
ਹਾਂ ਦੇਖ ਲੈ, ਤੂੰ ਵੀ ਚੱਲੀ ਵੀ ਹੋਊਗੀ ਨੇਤਰਾਂ ਦੇ ਬਰਾਬਰ ਜਿਹੀ ਬੀਜੀ ਦੀ, ਮੈਂ ਕਹਿੰਦਾ ਯਾਰ ਨੇਤਰਾਂ ਨੇ ਵੀ ਜਦੇ ਵੀ ਛਿੱਟਾ ਦੇ ਕੇ ਨੇਤਰਾਂ ਦੇ ਬਾਹਰ ਨਿਕਲੀ ਵੀ ਹੈ।
ਦੇਖੀਏ ਮਾੜਾ ਜਿਹਾ। ਹੈ ਇਹ ਇਹ ਆਪਾਂ ਨੇ ਬੀਜੀ ਤੀ, ਤੁਸੀਂ ਮਿਲਣੇ ਕਿਦਣ ਕਰਨ ਗਏ?
ਮੈਂ ਕਿਹਾ ਸੋਮਵਾਰ ਨੂੰ।
ਆਪਾਂ ਨੇ ਬੀਜੀ ਇਹ ਸ਼ਨੀਵਾਰ ਨੂੰ।
ਅੱਛਾ
ਤੂੰ ਮੈਨੂੰ ਤਾਂ ਐਂ ਕਹਿੰਦਾ ਤਾਂ ਵੀ ਪਰਸੋਂ ਨੂੰ ਮਿਲਣੀ ਆਉਣ ਜਾਣਾ।
ਹਾਂ, ਫਿਰ ਨੇਤਰਾਂ ਨੇ ਵੀ ਜਦ ਕੇ ਬੀਜੀ, ਨੇਤਰਾਂ ਦੇ ਯਾਰ ਐਡੀ ਨਿਕਲੀ ਹੋਈ ਹੈ।
ਹਾਂ, ਕਿਆ ਕਿਆ ਤਾਂ ਉਦਣ ਸ਼ਨੀਵਾਰ, ਐਤਵਾਰ, ਸੋਮਵਾਰ, ਮੰਗਲਵਾਰ, ਅੱਜ ਕਿਆ ਹੈ? ਬੁੱਧਵਾਰ, ਵੀਰਵਾਰ, ਅੱਜ ਪੰਜ ਦਿਨ ਹੋ ਗਏ।
ਆਹੋ, ਉੱਥੇ ਅਸੀਂ ਐਤਵਾਰ ਨੂੰ ਭੋਗ ਪਾਇਆ ਮੰਡ 'ਚ, ਮੈਂ ਉੱਥੇ ਦੀ ਆਇਆ ਤਾਂ ਤੇਰੇ ਕੋਲ ਇੱਥੇ ਡਿਊਟੀ ਲਾ ਕੇ ਸ਼ਨੀਵਾਰ ਦਾ।
ਹਾਂ, ਸ਼ਨੀਵਾਰ ਤਾਂ ਉਦਣ ਪੰਜ ਦਿਨ ਹੋ ਗਏ ਬਾਈ।
ਹਾਂ
ਦੇਖਦੇ ਆ ਬਾਕੀ, ਚੱਲੀਏ ਮਾਸੜ ਮਾੜਾ ਜਿਹਾ।
ਆ ਜਾ ਦੇਖ ਆਉਂਦੇ, ਨੇਤਰਾਂ ਨੇ ਨਿਕਲੀ ਨੇਤਰਾਂ ਨਿਕਲੀ ਐਡੀ ਨਿਕਲੀ ਬਾਹਰ।
ਨਿਕਲੇ ਨਹੀਂ? ਅੱਛਾ
ਮੈਨੂੰ ਤਾਂ ਉਹਨਾਂ ਨੇ ਵੀ ਜਦ ਕੇ ਲੱਗਦੀ ਬੀਜੀ ਵੀ, ਇਹ ਤਾਂ ਰਸਤੇ ਨਹੀਂ ਕਿਤੇ ਬਸ ਨੂੰ ਵੀ ਇੱਥੇ ਜਾਣੇ ਉਹਨੇ ਰੱਖਿਆ ਵਾ।
ਮਾਸੜ ਬਰਕਤ ਹੋ ਗਈ। ਆ ਦੇ
ਬਸ ਹੋ ਗਈ ਹੈ ਨਾ ਰਸਤਾ
ਨਹੀਂ ਕਿੱਥੇ ਮਾਸੜ, ਖੇਤ ਬਦਲੇ ਹੋ ਤਾਂ ਕਿੰਨਾ ਫਰਕ ਆ, ਮੰਨਦਾ ਫਰਕ ਨੂੰ।
ਹਰ ਘਰ ਖੇਤ ਬਦਲ ਕੇ ਜੇ ਬੀਜੀ ਜਾਂ ਫਸਲ ਹਰੇਕ ਫਰਕ
ਇੱਕ ਆਪਾਂ ਨੇ ਬਾਈ ਯਾਰ ਰੌਣੀ ਕਰਤਾ ਤਾਂ ਇਹ ਮੈਨੂੰ ਲੱਗਦਾ ਪਤਾ ਲੱਗਦਾ ਨਹੀਂ। ਦੇਖੀ ਦੇਖੀ ਹਣ ਬ੍ਰੇਕ ਦੱਬ ਕੇ ਮੁੜਨਾ ਤਾਂ ਯਾਰ।
ਇਹਨੂੰ ਮੈਂ ਤਾਂ ਫਿਰ ਸਿੱਧਾ ਰੇਤ ਦੇ ਕੇ ਛੱਡਿਆ ਤੂੰ
ਲੋ ਬਾਈ ਪਹੁੰਚ ਚੱਲੇ। ਸਲਾਬ ਕਿੱਥੇ ਕਿੱਥੇ ਚੜ ਗਈ ਆ ਕੇ ਸਲਾਬ?
ਹੈਂ ਲਾ ਤਾਂ ਚੜਨੀ।
ਮੈਂ ਕਹਿੰਦਾ ਮੈਂ ਥੋੜਾ ਜਿਹਾ ਹੋਰ ਫੋਲ ਦਿੰਦਾ ਤਾਂ ਸਾਰੇ ਚੜ ਜਾਣੀ ਸੀ।
ਅੱਛਾ
ਸਲਾਬ ਚੜ ਲਈ ਸਲਾਬ। ਬਾਕੀ ਮੈਂ ਕਿਹਾ ਮੈਨੂੰ ਹੁਣ ਦੱਸ ਇਹਦਾ ਕਿਆ ਕਰਾਂ, ਬਿੱਲ ਪੂਰੀ ਜੰਮੀ ਵਿੱਚ।
ਜੰਮੇ ਹੀ ਵੇਲ
ਹਾਂ ਐ ਤੈਨੂੰ ਵਿੱਚ ਨੂੰ ਚੱਲ, ਤੈਨੂੰ ਦਿਖਾਉਣਾ।
ਨਹੀਂ ਕਿੱਥੇ ਜੰਮੇ
ਦੇਖ ਤਾਂ ਬੇਲੇ ਆ ਇਹ, ਤੁਸੀਂ ਜ਼ਿਆਦਾ ਕੱਢੀ ਆ ਬਾਈ ਮਾਸੜ। ਇੱਧਰ ਤਾਂ ਹੈ ਨਹੀਂ ਤੀ, ਜਿੱਥੇ ਹੈ ਤੀ ਉੱਥੇ ਦੇਖੀ ਕਿੱਕਣਾ ਜੰਮੀ ਹੋਈ ਆ।
ਗੰਨਾ ਬਹੁਤ ਸੋਹਣਾ ਤੇਰਾ ਨਾ।
ਹਾਂ ਗੰਨਾ ਬਾਈ ਬਹੁਤ ਵਧੀਆ ਜੰਮਿਆ ਇਹ, ਫੁੱਟਿਆ ਜੰਮਿਆ ਨਹੀਂ ਕਹਿ ਸਕਦੇ ਆਪਾਂ ਇਹਨੂੰ, ਫੁੱਟਿਆ ਕਹਿ ਸਕਦੇ।
ਮੈਂ ਕੌਣ ਮਾਰਦਾ?
ਹੈਂ ਦੇਖੀ ਆ ਦੇਖ ਮਾੜ
ਬੱਲ ਵੀ ਨਹੀਂ ਵੱਜਣ ਜਾਂ ਕਰ ਦਿੰਦਾ। ਹਾਂ ਬੇਲੇ ਇਹ।
ਵੇਲੇ ਆ, ਕਰੀਏ ਫਿਰ ਇਹਦਾ ਇਲਾਜ।
ਹੂੰ ਇਲਾਜ ਕਰੀ ਜਾਂ ਕੋਈ ਸਪਰੇਅ ਸ਼ੁਰੂ ਕਰ ਦੇ ਜੇ ਹੁੰਦੀ ਹੈ।
ਬਹੁਤ ਜਗ੍ਹਾ ਇਹ।
ਸੱਜੀਆਂ ਹੈ।
ਹਾਂ ਇਹ ਬਾਈ ਆਪਾਂ ਤੇ ਮਰੀ ਨਹੀਂ ਤੀ ਤੇ ਉਹਦਾ ਹੁਣ ਬੀਜ ਝੜ ਗਿਆ, ਪਾਣੀ ਲੱਗੇ ਤੇ ਬਹੁਤ ਨਿਕਲਿਆ।
ਠੀਕ ਹੈ, ਬਹੁਤ ਆਹ ਸਾਰੀ ਬੇਲੇ ਜੰਮੀ ਹੋਈ ਨਾ।
ਆ ਦੇ ਆ ਬੇਲੇ ਆ ਸਾਰੀ, ਉਹ ਬੇਲ ਆ, ਅੱਗ ਲੱਗੇ ਤੇ ਜੰਮੀ ਆ, ਦੇਖ ਲੈ ਸੇਕ ਲੱਗੇ ਤੇ।
ਆਹ ਬੇਲੇ ਇੱਧਰ ਨੂੰ ਆਹ। ਹੂੰ
ਆ ਦੇ ਕਿੱਕਣਾ ਮਾਰਦੇ ਸ਼ਰਾਟੇ।
ਬਹੁਤ ਆ।
ਦੋ ਸੌ ਚਾਲੀ ਕਰ ਦੇਣੀ ਇਹਦੇ ਪਰ। ਦੋ ਸੌ ਚਾਲੀ ਬੂਟਿਆਂ ਦਾ ਨਹੀਂ ਕੁਛ ਕਹਿੰਦੀ,
ਨਾ ਨਾ ਤੂੰ ਬੂਟੇ ਨੂੰ ਕਹਿਣਾ ਬੂਟਿਆਂ ਦਾ ਇੱਕ ਕਿਹੜੀ ਅਲਟਰਾ ਏਜੰਸੀ ਕਿਹੜੀ ਹੁੰਦੀ ਉਹ ਲਾਉਂਦੇ, ਹੋਰ ਕੋਈ ਨਹੀਂ ਨੁਕਸਾਨ ਕਰਦੀ ਬੂਟਿਆਂ ਨੂੰ।
ਅਲਟਰਾ ਜੀ ਨੜਾਉਂਦੀ ਆ। ਹਾਂ ਇਹ ਆ ਗਏ ਆਪਣੇ ਭਾਈ ਗੱਠੇ ਗੱਠੇ ਗੁੱਟ ਤੇ
ਅੱਛਾ ਵਾਹ ਹੋਏ ਵਾ, ਚਾਹੀਦੇ ਵੀ ਇੱਕ ਨੇ ਫੁੱਟ ਦੂਰ ਵਾ ਲਾਉ, ਫੁੱਟ ਦੂਰ ਲਾਉਣੇ ਚਾਹੀਦੇ ਇਹ।
ਹੈ। ਹਾਂ
ਹੈਂ
ਬਣਾਤੀ ਗੱਲਬਾਤ ਮਾਹੜ।
ਜਿਹੜੇ ਐ ਦਾਣੇ ਨਾ ਮੀਂਹ ਪਏ ਤੇ ਸਭ ਜੰਮੇ ਹੋਣੇ ਆ।
ਇਹ ਜੰਮਣੇ ਆ ਮੀਂਹ ਪਏ ਤੇ।
ਹੂੰ ਮੱਕੀ ਹੈ ਵੀ ਆ।
ਆ ਹਾ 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 ਲਓ ਜੀ ਬਣ ਗਈ ਗੱਲ।
ਹੂੰ ਦੇਖ ਕਰਕੇ ਚੈੱਕ।
ਆ ਦੇ ਬਾਈ ਪੰਜਵੇਂ ਦਿਨ ਜੇ ਕਿਤੇ ਇਹੀ ਗਰਮੀ ਹੁੰਦੀ ਹੈ ਨਾ ਉੱਪਰ ਨੂੰ ਨਿਕਲ ਆਉਣਾ ਤਾਂ।
ਹੂੰ
ਹਜੇ ਥੋੜਾ ਜਿਹਾ ਮੌਸਮ ਵੀ ਠੰਡਾ ਚੱਲਦਾ।
ਮੌਸਮ ਵੀ ਠੰਡਾ ਚੱਲਦਾ।
ਆਹ ਦੇ ਉਹ ਰਹਿ ਗਈ ਮਸਲੇ
ਹੂੰ ਤੂੰ ਜੋ ਨਿਕਲੇ ਹਲੇ ਤਿਆਰ ਹੈ।
ਲੈ ਭਾਈ ਤੂੰ ਤਿਆਰ ਆ, ਮੀਂਹ ਨੇ ਕੱਢ ਦੇਣੀ ਆ ਬਾਹਰ ਹੁਣ ਇਹ।
ਚੱਲ ਦਾਬੇ ਨੂੰ ਫਿਰ ਹਵਾ ਨਾ ਲੱਗ ਜਵੇ। ਜਾਂ ਕਹਿੰਦੇ ਨੇ ਉਹਦੇ ਵੀ ਜੜ ਨੂੰ ਹਵਾ ਲੱਗ ਗਈ, ਗਿਆ ਦਾਣਾ।
ਹਾਂ ਦੋ ਦਿਨ ਚ ਦੋ ਤਿੰਨ ਦਿਨ ਲੱਗ ਗਏ ਮੈਂ ਜਿਹੜਾ ਵਿੱਚ ਕੁੱਟਣੇ ਨੂੰ।
ਹਾਂ ਵਧੀਆ ਹੋ ਗਿਆ ਜੇ ਟਾਈਮ ਲੱਗ ਗਿਆ, ਨਾਲੇ ਤਾਂ ਸਰੀਰ ਚੱਲਦਾ ਰਹਿ ਗਿਆ।
ਹੂੰ ਇੱਕ ਹੋਣਾ ਤਾਂ ਕੁਛ ਨਹੀਂ ਦੇ ਵਿੱਚ, ਪਰ ਉਹ ਸਫਾਈ ਜੀ ਹੋ ਗਈ।
ਹਾਂ ਉਹ ਸਫਾਈ ਹੋ ਜਾਂਦੀ ਹੈ, ਗਡਾਈ ਹੋ ਜਾਂਦੀ ਬੂਟਿਆਂ ਦੀ, ਸਮਝ।
ਹਾਂ ਅੱਜ ਮੀਂਹ ਪੈਣਾ, ਕੱਲ੍ਹ ਨੂੰ ਅਸੀਂ ਲੱਗੇ ਰਹੇ, ਤਿੰਨ ਦਿਨ ਲੱਗ ਗਏ।
ਹੂੰ
ਅਸੀਂ ਦੁਪਹਿਰੇ ਜਿਹੇ ਨੂੰ ਆਉਣਾ। ਲੈ ਭਾਈ ਉਹ ਆ ਗਈਆਂ ਮਾਸੜ, ਕਿਆ ਕਹਿੰਦੇ ਹੁੰਦੇ ਆ।
ਮੌਸਮ ਆ ਤਾਂ ਭਲਾ ਬੂਟਿਆਂ ਦਾ ਹੁਣ ਫੁੱਟਣੇ ਫੁੱਟਣਾ, ਜਿਹੜੇ ਤੇਰੇ ਬੂਟੇ ਅਮਰੂਦ ਹੋਇਆ, ਅੰਬ ਹੋਇਆ, ਇਹ ਸਾਰੇ ਨੂੰ ਕੂਰ ਲੱਗ ਗਿਆ।
ਹਾਂ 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 ਉਹ ਲੱਗ ਗਿਆ।
ਤੇਰਾ ਕਿੰਨੂ ਦੇ ਬੂਟੇ ਦੇਖਿਆ ਮੈਂ ਮੈਂ ਕਿੰਨੂ ਦੇ ਬੂਟੇ ਦੀ ਪਰਸੋਂ ਚੌਥੇ 'ਚ ਗਡਾਈ ਕਰੀ ਹੈ।
ਹਾਂ ਹੂੰ
ਚੌਥੇ 'ਚ ਕਿਹਾ ਮੈਂ ਐਤਵਾਰ ਵਾਲੇ ਦਿਨ ਚੰਗੀ ਤਰ੍ਹਾਂ ਗੁੱਡ ਕੇ ਪਾਣੀ ਪਾਇਆ, ਮਹਲਾ ਹੁਣ ਇਹਨੇ ਦਸ ਕੁ ਦਿਨ ਪਾਣੀ ਪਾਉਣਾ, ਜਿੰਨਾ ਪਾਣੀ ਪਾਈ ਜਾ ਫਿਰ ਛੇਤੀ ਫੁੱਟੀ ਜਾਂਦਾ।
ਹੂੰ ਹੂੰ ਹੂੰ
ਅਸੀਂ ਉੱਥੇ ਕਹਾ ਮਿਲਣੀਆਂ ਕਰਨ ਚੱਲੀ ਕਿ ਉੱਥੇ ਉੱਧਰ ਮੁਕਤਸਰ ਕਿੰਨੇ ਨੂੰ ਕਿੰਨੂਆਂ ਦੇ ਬਾਗ ਲੱਗਦੇ ਆ, ਉਧਰ ਬਾਗ ਜ਼ਿਆਦਾ ਬੇਰਾਂ ਦੇ ਬਾਗ ਹੈ।
ਅੱਛਾ। ਹੂੰ
ਉੱਥੇ ਬਾਈ ਦੱਸਣ ਲੱਗ ਗਿਆ, ਉਹ ਕਹਿੰਦਾ ਇਹਨੂੰ ਤਾਂ ਪਾਣੀ ਪਾਵੇ ਨਾ, ਕਹਿੰਦਾ ਬੂਟੇ ਨੂੰ ਕਿੰਨੂ ਦੇ ਨੂੰ, ਕਹਿੰਦਾ ਅਸੀਂ ਕਹਿੰਦੇ ਪਾਉਂਦੇ ਨਹੀਂ।
ਅੱਛਾ ਆਪਾਂ ਤਾਂ ਪਾਈ ਜਾਂਦੇ ਆ।
ਕਹਿੰਦਾ ਸਾਡੇ ਥੋੜੀ ਸੇਮ ਹੈ, ਜੇ ਕਿਤੇ ਪਾਣੀ ਥੱਲੇ ਤੇ ਲੱਗ ਗਿਆ ਕਹਿੰਦਾ ਨੂੰ ਜਦੇ ਬੂਟਾ ਖਤਮ ਹੈ, ਤੁਸੀਂ ਪਾਣੀ ਪਾ ਦਿਓ, ਕਹਿੰਦਾ ਇਹਨਾਂ ਜਦੇ ਫੁੱਟਣ ਲੱਗ ਜਾਣਾ ਬੂਟੇ ਨੇ, ਫੁੱਟ ਕੇ ਕਹਿੰਦਾ ਪੱਤੇ ਨਿਕਲਣੇ, ਫਲ ਨਹੀਂ ਲੱਗਦਾ ਕਹਿੰਦਾ ਇਹਨੂੰ।
ਹੂੰ ਅੱਛਾ ਹਾਂ ਉਹ ਪਾਈ ਫਿਰ ਆਹੀ ਗੱਲ ਆ ਆਪਣੇ।
ਹਾਂ ਕਹਿੰਦਾ ਜਿੰਨਾ ਰੋਕ ਕੇ ਰੱਖੇ ਨਾ ਬੂਟੇ ਨੂੰ, ਛੋਟੇ ਛੋਟੇ ਨਿਕਲੂਗਾ ਕਹਿੰਦਾ ਪੱਤੇ, ਜਦੇ ਬੂਟੇ ਤੇ ਗੈਲੇ ਫਲ ਨਿਕਲੂਗਾ ਸਾਡੇ।
ਹੂੰ ਹੂੰ
ਬਾਕੀ ਇੱਕ ਨਾ ਮੈਂ ਨਹੀਂ ਮੁੜ ਕੇ ਪਾਣੀ ਪਾਇਆ। ਕਹਿੰਦਾ ਅਸੀਂ ਜੇ ਪਾਣੀ ਲਾਉਣਾ ਸਾਡੇ ਕਹਿੰਦਾ ਜਿਹੜੇ ਬੈੱਡ ਬਣਾਏ ਹੋਏ ਦੂਰ ਖਾਲ 'ਚ ਪਾਣੀ ਹੈ।
ਵੀ ਥੱਲੇ ਤੇ ਜਾਵੇ ਪਾਣੀ।
ਇਹਦੀ ਬਾਈ ਇੰਨੀਆਂ ਜਿਹੜਾ ਦੂਰ ਦੱਸਿਆ ਜਿੱਥੇ ਤੇਰੇ ਬੂਟੇ ਲੱਗੇ ਹੋਏ ਆ, ਐ ਬੂਟੇ ਦੇ ਜਿਹੜਾ ਕਹਿੰਦਾ ਉਹ ਬੂਟੇ ਜਾ ਕੇ ਫਸਣੀ ਆ ਉਹਦੀ ਉਮਰ ਇੰਨੀ ਦੂਰ ਤੱਕ ਜਾਣਾ, ਕਹਿੰਦਾ ਆਵੇ ਸਲਾਹ ਵੱਜਣੀ।
ਹੂੰ। ਅੱਛਾ।
ਇਹਦੇ ਮੁੱਢ ਨੂੰ ਪਾਣੀ ਨਹੀਂ ਲੱਗਣਾ ਚਾਹੀਦਾ ਕਹਿੰਦਾ ਬੂਟੇ ਦੇ ਨੂੰ, ਕਿੰਨੂ ਦੇ ਨੂੰ।
ਅੱਛਾ।
ਇਹ ਦੇਖੋ ਕਹਿੰਦਾ ਫਲ ਨਾਲੇ ਫਲ ਝੜੂਗਾ ਨਹੀਂ ਹੈਗਾ।
ਅੱਛਾ।
ਮੈਂ ਬਹੁਤ ਮੈਂ ਫਿਰ ਲੜ ਬਣਦੀ ਗੱਲਾਂ, ਮੈਂ ਮੈਂ ਤਾਂ ਸ਼ੁਰੂ ਕਰਿਆ।
ਆਪਾਂ ਤਾਂ ਲਾਈ ਆ, ਹੁਣ ਧੁੱਪ ਲੱਗ ਗਈ ਬਹਿਣ, ਹੁਣ ਅਸੀਂ ਜਿੰਨੇ ਵੀ ਲਾਏ ਹੋਏ ਘਰ ਅਮਰੂਦ ਮਰਾਜੇ, ਉਹਨਾਂ ਚ ਸਵੇਰ ਰੋਜ਼ ਪਾਣੀ ਚੱਲਦਾ।
ਪਾਣੀ ਉਹ ਕਹਿੰਦਾ ਵੀ ਪਾਣੀ ਦੀ ਲੋੜ ਨਹੀਂ ਬਾਈ, ਬੂਟੇ ਨੂੰ ਪਾਣੀ ਨਾ ਲਾਓ ਕਹਿੰਦੇ।
ਹਾਂ।
ਜੇ ਪਾਣੀ ਪਾਉਣਾ ਵੀ ਹੈ ਉਹਦੇ ਕਹਿੰਦਾ ਆਲੇ ਦੁਆਲੇ ਫੁੱਟ ਖੰਡ ਤਾਂ ਮਿੱਟੀ ਲੱਗੀ ਹੋਵੇ, ਕਹਿੰਦਾ ਦੂਰ ਤੇ ਹੀ ਪਾਣੀ, ਬੂਟੇ ਨੂੰ ਪਾਣੀ ਜੜ ਤੇ ਨਾ ਲੱਗੇ।
ਹਾਂ।
ਹਾਂ ਲੈ ਬਾਈ ਠੀਕ ਹੈ।
ਲੈ ਭਾਈ ਮਾਸੜ ਪਹੁੰਚ ਗਿਆ, ਮੀਂਹ ਲੱਗ ਗਈਆਂ ਕਿਹੜੀਆਂ ਕਰਨ।
ਲਿਆ ਲਿਆ ਤੱਕਣਾ ਬੱਦਲ ਵੀ ਕਹਿੰਦਾ ਜਾਊਗਾ।
ਹੂੰ। ਇਹ ਬਾਈ ਦੱਸਿਆ ਹੋਇਆ ਤਿੰਨ ਵਜੇ ਤੇ ਆ।
ਤਿੰਨ ਵਜੇ ਤੋਂ ਦੱਸਿਆ ਵਾ, ਸਾਰੀ ਰਾਤ ਦੱਸਿਆ ਵਾ, ਦੱਸਿਆ ਵਾ ਵੀ ਖਾਸਾ ਹੈ।
ਹਾਂ, ਬਾਰਾਂ ਵੱਜ ਗਏ, ਆਪਾਂ ਜਿਹੜੇ ਮੇਨ ਮੇਨ ਕੰਮਾਂ ਨਿਬੇੜ ਲਈਏ।
ਇਹ ਤਾਂ ਸਾਡਾ ਕੱਖਾਂ ਦਾ ਹੀ ਹੋਇਆ।
ਕੱਖਾਂ ਦਾ ਹੀ ਆ ਬਸ, ਹੋਰ ਕੁਛ ਨਹੀਂ।
ਮੈਂ ਹੱਥ ਨੂੰ ਚੱਕੇ ਨਹੀਂ, ਉਸੇ ਹਫ਼ਤੇ ਟੁੱਕ ਦੂੰਗੇ।
ਹਾਂ,
ਜੇ ਲਾਈਟ ਭੱਜ ਗਈ, ਭੱਜਣੀ ਹੈਗੀ
ਪੰਡ ਤੂੰ ਇੱਧਰ ਛੱਡਦੀ, ਇੰਜਣ 'ਚ ਟੁੱਕ ਕੱਢ ਲਈ, ਇੰਜਣ 'ਚ ਨੂੰ, ਉਹ ਇੰਜਣ 'ਚ ਨੂੰ ਕੱਢ ਲਈ, ਚੱਲਦੀ ਚਾਲ।
ਇਹਨੂੰ ਪਾਣੀ ਚੱਕਣੀ ਆ, ਇੱਧਰ ਉੱਧਰ ਕਰਨੀ, ਇੰਨੇ ਤਾਂ ਲਪੇਟ ਦੇਣੀ ਹੈ।
ਹਾਂ, ਇੰਜਣ ਦਾ ਮਸੜਾ ਫਾਇਦਾ ਹੈ।
ਇੰਜਨ ਦਾ ਇਹਦਾ ਫਾਇਦਾ। ਹਾਂ, ਕਈ ਵਿਹੜੇ ਵਿੱਚ ਤੇਰੇ ਹੋਏ ਫੁੱਟਣ ਗਿਆ ਨਾ।
ਇਹ ਬਾਈ ਹੁਣ ਮਾਸੜ ਵਿੱਚ ਰਹਿ ਜਾਂਦਾ ਕਹਿੰਦਾ ਇਹ।
ਹੂੰ, ਇਹ ਹੁਣ ਦੇਖ ਕਿੰਨੇ ਤਿੰਨ ਗੰਨੇ ਤੋਰੇ, ਕੋਈ ਨਹੀਂ ਨਿਕਲਿਆ।
ਹੂੰ, ਨਿਕਲਿਆ ਨਹੀਂ ਹੈ। ਕਾਫੀ ਆ ਇਹ, ਇੱਕ ਨਹੀਂ ਹੈਗਾ।
ਹੂੰ,
ਹੁਣ ਇੱਕ ਮੇੜੇ ਚੋਂ ਜਿੱਥੇ ਇੱਕ ਮੇੜਾ, ਉੱਥੇ ਹੁਣ ਤਿੰਨ ਤਿੰਨ ਵੀ ਨਿਕਲੇ ਹੋਏ ਆ।
ਤਿੰਨ ਤਿੰਨ ਵੀ ਨਿਕਲੇ ਵੇ। ਸਾਰੇ ਫੁੱਟੂਗਾ, ਨਹੀਂ ਨਿਕਲੂਗਾ ਨਾ।
ਨਿਕਲੂਗਾ।
ਉਹ ਆਹ ਇਹਨਾਂ ਨੂੰ ਨਿਕਲਦੇ ਹਾਲੇ ਐਨ ਐ ਫੁੱਟੂਗਾ ਇਹਨਾਂ ਨੂੰ ਜੜ ਇਹਦੇ ਉੱਪਰ ਕਈ ਵਾਰ ਖਰਾਬ ਹੋ ਜਾਂਦਾ, ਜੜ ਤਾਂ ਨਿਕਲਣਾ।
ਹੂੰ, ਆ ਦੇ ਇਹਨੂੰ ਵੀ ਉਹ। ਹੂੰ, ਇਹ ਆ ਬਾਈ ਅਠਾਰਾਂ। ਇਹ ਐਤਕੀ ਆਪਾਂ ਨੇ ਕਰਿਆ ਥੋੜਾ ਜਿਹਾ ਉਹੀ ਕੰਮ ਲੱਗ ਜਾਈ। ਸਾਡੇ ਬਾਈ ਗੰਨਾ ਬੀਜ ਕੇ ਜਦੇ ਬੂਟੇ ਲਾ ਦਿੰਦੇ ਆ। ਮੈਂ ਲਾਏ ਆ ਮੂਢੇ 'ਚ।
ਤੇ ਹੁਣ ਤੇਰਾ ਗੰਨਾ ਪਹਿਲਾਂ ਹੀ ਪੂਰਾ ਹੋ ਗਿਆ, ਗਾਹਾਂ ਮੁੰਡਾ ਵੀ ਪੂਰਾ ਹੋ ਜਾਣਾ।
ਹਾਂ, ਕਾਤੇ ਬਾਈ ਹੁਣ ਅਸੀਂ ਮੁੱਲ ਲੱਤਾ ਹੋਇਆ ਤਾਂ ਮਸੜ ਬੀਜ, ਇਹ ਦਸ ਹਜ਼ਾਰ ਦਾ ਬੀਜ ਲੱਤਾ ਤਾਂ ਮੈਂ।
ਆ ਜਾ।
ਉਹੀ ਸਾਲ ਆਪਾਂ ਬੂਟੇ ਲਾ ਦਿੰਦੇ ਆ, ਉਹ ਬੀਜ ਇੰਨਾ ਮਹਿੰਗਾ ਪਾਉਂਦੇ ਆ, ਗੰਨਾ ਫੇਰ ਨਹੀਂ ਹੁੰਦਾ।
ਆਹ ਬੂਟਾ ਪਹਿਲੇ ਹੁਣ ਲੱਗਿਆ, ਇਹ ਪਹਿਲੇ ਸਾਲ ਵੀ ਮਾਰ ਮਾਰਦਾ ਬੂਟਾ ਗੰਨੇ ਨੂੰ।
ਹੂੰ, ਹਾਂ ਮਾਰੂਗਾ ਕਾਤੇ ਹੁਣ ਥੱਲੇ ਖੇਤ ਉਹ ਪੂਰਾ ਖਰਾਕ ਵਾਲਾ।
ਹਾਂ,
ਇਹ ਲੱਗ ਗਈ ਇੱਕ।
ਹੁਣ ਗਏ ਨੇ
ਹਾਂ ਹਾਂ, ਗੇਰਨੀ ਆ, ਹਜੇ ਨਹੀਂ ਰੇਟ ਵਧੂ ਰੇਟ।
ਚਲੋ ਵੇਟ ਨਹੀਂ ਹੈਗਾ।
ਆਪਣੇ ਕੋਲ ਬੀਜ ਖੜਾ ਏ, ਜਾਂ ਮਾਰਚ ਤੱਕ ਬੀਜ ਲੂੰਗਾ, ਅੱਧੇ ਮਾਰਚ ਤੱਕ। ਉਰੇ ਤੇ ਨਾ ਮਾਸੜ, ਉਧਰ ਅਸੀਂ ਖੇਤ ਮਿਣਦੇ ਆਏ ਹੈ। ਆਹ ਦੇਖ ਲੈਣ ਕਿੱਥੇ ਆ ਗਈ ਉਹ ਦੇ।
ਹਾਂ,
ਆਹ ਦੇਖਣੇ ਨੂੰ ਡੌਲ ਸਿੱਧੀ ਲੱਗਦੀ ਆ, ਪਰ ਹੈ ਵਿੰਗੀ ਆ। ਦਸ ਫੁੱਟ ਜਵੀ ਚ ਵੜਨਾ ਉਧਰ ਜਾ ਕੇ।
ਉਧਰ ਤੇ ਹੀ ਮਿਲਿਆ ਬਰਾਬਰ
ਹੋਰ ਹੁਣ ਇੱਥੇ ਤੇ ਖੜ ਕੇ ਕਹਿੰਦੇ ਨੇ ਸਿੱਧੀ ਆ।
ਕਿਹੜਾ ਨਿਕਲਦੀ ਹੈ ਕਾਣ ਇੱਕ ਨੇ ਨਿਕਲਦੀ ਹੈ ਰਿਹਾ ਵੀ ਆ ਡਾਊਨ।
ਹਾਂ, ਇੱਧਰ ਖੜ ਕੇ ਤੂੰ ਸਿੱਧੀ ਕਹੂੰਗਾ
ਹੁਣ ਇੱਥੇ ਸਾਨੂੰ ਦਿਖਦੀ ਹੈ ਵੀ ਤਿਰਛੀ ਹੈ।
ਊਂ ਜੇ ਆਹ ਨਾ ਮਿਣ ਫੇ ਸਿੱਧੀ ਆ ਹੈ।
ਹਾਂ,
ਹੁਣ ਇਹ ਦੱਸਦੀ ਆ ਇੱਥੇ ਤੇ ਜਾਣੀ ਦੀ, ਇੱਥੇ ਤੇ ਇਹ ਆ ਦੇ ਉਰੇ ਤੇ ਦਸ ਫੁੱਟ ਅੰਦਰ ਵੜਨਾ ਇਹਨੇ ਜਾ ਕੇ, ਉਰੇ ਤੇ ਦਸ ਫੁੱਟ।
ਦਿਖਦੀ ਹੋਰ ਲੈ। ਹੁਣ।
ਡੌਲੇ ਦਿਖਦੀ ਵੀ ਡੌਲ ਵਿੰਗੀ ਹੈ।
ਹੂੰ ਇਹ ਕਿੱਲੇ ਕਿੱਲੇ ਦੀਆਂ ਤਾਂ ਬੱਟਾਂ ਸਿੱਧੀਆਂ ਏ ਆ, ਗੱਬੇ ਪਾਤੀ ਨਾ ਮੈਂ, ਉਹਦੇ ਕਰਕੇ ਨਹੀਂ ਥੋੜਾ ਜਿਹਾ ਪਤਾ ਲੱਗਿਆ।
ਯਾਰ ਤੇਰਾ ਰੇੜਾ ਆਇਆ ਨਹੀਂ ਹਲੇ?
ਰੇੜਾ ਗੱਡੀ ਆਉਣੇ ਵਾਲੀ ਆ।
ਗੱਡੀ ਨੂੰ ਮੰਗਾ ਲਿਆ, ਕਦੇ ਵੱਡੇ ਵੀ ਨਾ ਭੇਜੇ।
ਨਹੀਂ ਫੇਰ ਫੇਰ ਥੋੜੀ ਅਸੀਂ ਛੱਡਣੇ, ਵੱਡੇ ਹੋਏ ਨਹੀਂ ਛੱਡਣੇ, ਮੂੰਹ 'ਚ ਨਾ ਵੱਢ ਹੋਏ ਵੀ ਛੱਡ ਦੇਣੇ। ਹੈਂ।
ਹੈਗਾ ਭਾਈ।
ਗੱਡੀ ਫੇਰ ਤੁਹਾਨੂੰ ਪਤਾ ਹੀ ਆ ਟਾਈਮ ਦੀ ਟਾਈਮ ਆਉਂਦੀ।
ਗੱਡੀ ਵਾਲੇ ਨੇ ਪਾਣਾ ਵਿੱਚ ਕੈਮਰੇ 'ਚ ਗੱਡੀ।
ਨਹੀਂ ਮੈਂ ਅੱਜ ਥੋੜੀ ਜਿਹੀ ਵੀ ਵੱਢਣੀ ਆ, ਮੈਂ ਕੱਲ ਦੀ ਵੱਢ ਲਈਏ, ਕੁਝ ਵੀ ਹੋ ਸਕਦਾ ਮਾਸੜ।
ਉਹਦਾ ਦਾ ਕੱਲ ਨੂੰ ਤਾਂ ਨੀ ਵੱਢਣ ਦਾ ਇਹ ਪਾਣੀ 'ਚ ਵੱਢਣਾ, ਕੱਲ ਨੂੰ ਪਾਣੀ 'ਚ ਵੱਢਣਾ।
ਹੈਂ ਨਾ ਨਾ ਕੱਲ ਤਾਂ ਭੁੱਲ ਜਾ ਤੂੰ। ਹੂੰ
ਚੱਲ ਪਏ ਹੁਣ ਲਗਾਤਾਰ ਜੀ।
ਸਾਡੇ ਤਾਂ ਡੰਗਰ ਵੀ ਐ ਜੇ ਆ, ਆਏ ਮੂੰਹ ਫਸਾਉਨੇ ਤੂੜੀ ਨੂੰ, ਚੱਲ ਦੂਜੀ ਸਾਈਡ ਹੋ ਗਏ।
ਸਾਡੇ ਵੀ ਅੱਜ ਪੂਰੀ ਪਾ ਜਾ ਜਿੰਨੇ ਫਜਾਈ ਭਰਨ ਜਾਣਾ ਨਾ, ਬੋਲਦੇ ਹੀ ਜਾਣਾ ਪੈਂਦਾ ਤਾਂ ਟਿਕਦੇ ਆ।
ਹਾਂ
ਹਟ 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 ਐਂ ਕਰਨਾ ਪੈਂਦਾ, ਨਹੀਂ ਤਾਂ ਬਸ ਨਾਦਨ ਸਿੰਘ ਮਾਰ ਕੇ ਥੱਲੇ ਹਰਿਆਈ ਲੜਾਈ ਹੋਈ ਵੀ ਖਣਾਉਂਦੀਆਂ ਉਹ।
ਵੀ ਆ ਗਏ ਆ ਗਏ। ਹਾਂ ਇਹ ਤਾਂ ਹੈ। ਹੂੰ ਕੱਲ ਮਾਲ ਕੱਲ ਆਪਣੇ ਕੋਲ ਵਪਾਰੀ ਆਇਆ ਤਾ, ਕਹਿੰਦਾ ਕੋਈ ਹੈਗਾ?
ਉਹ ਬੰਦਾ ਫਿਰਦਾ ਹੈਂ।
ਮੈਂ ਕਿਹਾ ਹੈਗਾ ਦੱਸ ਦੇ। ਕਹਿੰਦਾ ਕਿੰਨਾ ਲੈਣਾ? ਮੈਂ ਇੱਕ ਨੋਟ ਦੇ ਦੇ ਬੜਾ।
ਹਾਂ,
ਕਹਿੰਦਾ ਅੱਛਾ, ਉਹਨਾਂ ਵਾਲੀ ਭਾਸ਼ਾ 'ਚ ਗੱਲ ਕਰੀ ਮੈਂ ਫਿਰ।
ਅੱਛਾ
ਕਹਿੰਦਾ ਨਹੀਂ ਅੱਧਾ ਲੈ ਲਾ।
ਅੱਛਾ।
ਹੋਰ ਖੜੇ ਦੇ ਨਾ ਦੋ ਚਾਰ ਕੋਲ, ਕਹਿੰਦਾ ਅੱਧਾ ਲੈ ਲਾ ਨੋਟ ਉਹ। ਮੈਂ ਨਹੀਂ ਅੱਧਾ ਨਹੀਂ ਲੈਣਾ, ਪੂਰਾ ਹੀ ਲੈਣਾ। ਚੱਲ ਫਿਰ ਮੈਂ ਕਿਹਾ ਵੱਢ ਕੱਖ ਕੁੰਡਾ ਹੈ।
ਮੈਂ ਹੁਣ ਬਾਈ ਨੇ ਕਰਦਾ ਫੋਨ ਕਰਿਆ, ਪਹਿਲਾਂ ਮਿਸ ਕਾਲਾਂ ਮਾਰੀਆਂ, ਹੁਣ ਆਇਆ ਫੋਨ।
ਅੱਛਾ ਅੱਛਾ, ਚਲੋ ਠੀਕ ਹੈ ਜੀ। ਲੋ ਬਾਈ ਮੀਂਹ ਚੰਗਾ ਪੈ ਗਿਆ।